ਬਾਬਾ ਬਲਦੇਵ ਸਿੰਘ ਕੀ ਜੈ ਹੋ। ਸਤਿ ਸ਼੍ਰੀ ਅਕਾਲ ਭਾਈ, ਕਿਵੇਂ ਹੋ? ਕੀ ਹਾਲ ਹੈ ਜਨਾਬ?
ਵਧੀਆ ਸਾਹਿਬ, ਵਧੀਆ।
ਕੀਤੀ ਵੀ ਕੋਈ ਨਵਾਂ ਕੰਮ ਹੋ ਜੇ। ਢੋਲ ਵਾਲਾ ਕੋਰ ਤੁਸੀਂ ਮੈਨੂੰ ਕਿਹਾ ਸੀ ਕੰਧ ਕਰਾ ਦੇ ਸਾਈਡ ਤੇ, ਮੈਂ ਉਹ ਵੀ ਕਰ ਦਿੱਤਾ।
ਕਾਲ ਘੁਬਾਇਆ ਸਾਹਿਬ।
ਇੱਕ ਮਿੰਟ ਜੀ, ਨਾਲ ਹੋ ਜਾ।
ਕਿੰਨੇ?
ਗੋਲਡੀ ਲੱਗ ਬਾਈ, ਥੋੜਾ ਥੋੜਾ ਪਿੱਛੇ।
ਸਾਹਿਬ, ਅੱਜ ਤੁਸੀਂ ਘੁਬਾਏ ਵਿੱਚ ਕਿੰਨੇ ਲੱਖ ਦਾ ਦੇ ਲਾਣ ਉਦਘਾਟਨ ਕੀਤੇ ਨੇ ਜੀ?
ਅੱਜ ਤਕਰੀਬਨ
ਇੱਕ ਮਿੰਟ ਖੜ ਬਾਈ।
ਪੰਜਾਹ ਤੋਂ ਸੱਠ ਲੱਖ ਰੁਪਏ ਦੇ ਅਸੀਂ ਅੱਜ ਜਿਹੜੇ ਉਦਘਾਟਨ ਉਹ ਨੀਂਹ ਪੱਥਰ ਰੱਖ ਕੇ ਚੱਲੇ ਹਾਂ।
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ ਜੀ, ਦੁਬਾਰਾ।
ਸੋ ਇਹ ਮੇਰਾ ਫਰਜ਼ ਬਣਦਾ ਹੈ ਵੀ ਸਾਡੇ ਦੋ ਬਹੁਤ ਹੀ ਸਤਿਕਾਰਯੋਗ, ਮੇਰਾ ਛੋਟਾ ਭਰਾ ਰਾਜੂ ਔਰ ਉਹ ਸਾਡੇ ਚਾਚਾ ਜੀ ਅਹਿਲਕਾਰ ਸਾਹਿਬ ਜਿਹੜੇ ਸਰਪੰਚ ਬਣੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਪਿੰਡ ਦੀ ਤਰੱਕੀ ਔਰ ਪਿੰਡ ਦੀ ਖੁਸ਼ਹਾਲੀ ਬਿਲਕੁਲ ਬਰਕਰਾਰ ਹੈ। ਔਰ ਆਮ ਆਦਮੀ ਪਾਰਟੀ ਦਾ ਟੀਚਾ ਲੋਕਾਂ ਨੂੰ ਚੰਗੀਆਂ ਸਹੂਲਤਾਂ ਦੇਣੀ, ਔਰ ਪਿਛਲੇ ਤਿੰਨ ਸਾਲਾਂ 'ਚ ਤਕਰੀਬਨ ਤਿੰਨ ਕਰੋੜ ਤੋਂ ਵੱਧ ਰੁਪਈਆ ਇੱਥੇ ਆ ਚੁੱਕਿਆ ਹੈ, ਜਿਹੜਾ ਅੱਜ ਤੱਕ ਐਡੇ ਐਡੇ ਵੱਡੇ ਲੀਡਰਾਂ ਦੇ ਰਹਿਣ ਤੇ ਵੀ ਕਦੇ ਨਹੀਂ ਆਇਆ। ਚਾਹੇ ਉਹ ਛੱਪੜ ਦਾ ਕੰਮ ਹੋਵੇ, ਚਾਹੇ ਉਹ ਗਰਾਊਂਡ ਦਾ ਕੰਮ ਹੋਵੇ, ਚਾਹੇ ਉਹ ਲਾਇਬ੍ਰੇਰੀ ਦਾ ਕੰਮ ਹੋਵੇ, ਚਾਹੇ ਸਿਵਿਆਂ 'ਚ ਸ਼ੈੱਡ ਦਾ ਕੰਮ ਹੋਵੇ, ਚਾਹੇ ਦਾਣਾ ਮੰਡੀ ਦਾ ਕੰਮ ਹੋਵੇ, ਚਾਹੇ ਆਮ ਆਦਮੀ ਕਲੀਨਿਕ ਦਾ ਕੰਮ ਹੋਵੇ, ਚਾਹੇ ਦਾਣਾ ਮੰਡੀ 'ਚ ਸ਼ੈੱਡ ਦਾ ਕੰਮ ਹੋਵੇ, ਔਰ ਚਾਹੇ ਸਭ ਤੋਂ ਵੱਡਾ ਜਿਹੜਾ ਕੋੜ ਸੀ ਇਸ ਪਿੰਡ ਦਾ ਸੀਵਰੇਜ ਦਾ, ਉਹ ਅਸੀਂ ਤਕਰੀਬਨ ਆਲਮੋਸਟ ਕੰਪਲੀਟ ਹੋ ਚੁੱਕਿਆ ਹੈ। ਹੁਣ ਬਸ ਇੱਕ ਜਿਹੜੀ ਸਾਡੀ ਆ ਜਿਹੜੀ ਫਿਰਨੀ ਰਹਿੰਦੀ ਹੈ ਸੜਕ ਜਿਹੜੀ, ਉਹ ਅਗਲੇ ਮਹੀਨੇ ਤੋਂ ਚਾਲੂ ਹੋ ਜਾਏਗੀ ਔਰ ਕੰਪਲੀਟ ਕਰ ਦਿਆਂਗੇ। ਮੈਨੂੰ ਨਹੀਂ ਲੱਗਦਾ ਇਸ ਤੋਂ ਬਾਅਦ ਘੁਬਾਏ ਪਿੰਡ ਦੀ ਕੋਈ ਬਹੁਤ ਵੱਡਾ ਕੋਈ ਕੰਮ ਰਹਿ ਜਾਊਗਾ ਕਰਨ ਵਾਲਾ। ਕੋਈ ਮੇਰਾ ਫਰਜ਼ ਬਣਦਾ ਹੈ, ਚਾਹੇ ਉਹ ਬੱਸ ਸਟੈਂਡ ਦਾ ਕੰਮ ਹੋਵੇ, ਬੱਸ ਸਟੈਂਡ ਵੀ ਅਸੀਂ ਇਹਨਾਂ ਨੂੰ ਇੱਕ ਨਵਾਂ ਦੇ ਰਹੇ ਹਾਂ, ਜਿੱਥੇ ਟੌਪ ਦਾ ਬੱਸ ਸਟੈਂਡ ਬਣਾ ਕੇ ਦੇ, ਕਿਉਂਕਿ ਬੜੇ ਪਿੰਡਾਂ ਨੂੰ ਇਹ ਬੱਸ ਸਟੈਂਡ ਲੱਗਦਾ ਹੈ। ਵੱਡਾ ਬੱਸ ਸਟੈਂਡ ਬਣਾਉਣ ਤਾਂ ਕਿ ਲੋਕਾਂ ਨੂੰ ਸਹੂਲਤ ਮਿਲ ਸਕੇ, ਉਹ ਆਵਦੀ ਬੱਸ ਨੂੰ ਵੇਟ ਕਰਦੇ ਬਹਿ ਕੇ ਨਹੀਂ ਤਾਂ ਬੱਸ ਤੇ ਖੜੇ ਹੁੰਦੇ ਆ। ਤੇ
ਐਮਐਲਏ ਸਾਹਿਬ, ਤੁਸੀਂ ਇੱਕ ਸਰਪੰਚੀ ਇਲੈਕਸ਼ਨ ਵੇਲੇ ਘੁਬਾਇਆ ਪਿੰਡ ਦਾ ਵਾਅਦਾ ਕੀਤਾ ਸੀ ਕਿ ਸਾਡੇ ਦੋਵੇਂ ਸਰਪੰਚ ਤੇ ਦਾ ਦਿਓ, ਅਸੀਂ ਕੋਈ ਵਧੀਆ ਪ੍ਰੋਜੈਕਟ ਘੁਬਾਏ 'ਚ ਲਿਆ ਕੇ ਦਿਆਂਗੇ, ਕਿਉਂਕਿ ਇਹ ਘੁਬਾਇਆ ਪਿੰਡ ਇੱਕ ਸਿਆਸਤਦਾਨੀ ਪਿੰਡ ਨਾਮ ਜਾਣਿਆ ਜਾਂਦਾ ਹੈ।
ਨਹੀਂ, ਇਹ ਡਿਫਾਲਟਰ ਸਿਆਸਤਦਾਨਾਂ ਦਾ ਪਿੰਡ ਸੀ, ਮੈਂ ਤਾਂ ਇਹ ਕਹਿ ਸਕਦਾ, ਜਿਨ੍ਹਾਂ ਨੇ ਅੱਜ ਤੱਕ ਡੱਕਾ ਦੇ ਪਿੰਡਾਂ ਵਾਸਤੇ ਨਹੀਂ ਤੋੜਿਆ। ਬੜੀ ਸ਼ਰਮ ਵਾਲੀ ਗੱਲ ਹੈ। ਰੱਬ ਨੇ ਬਹੁਤ ਮੌਕੇ ਦਿੱਤੇ, ਤਿੰਨ ਵਾਰੀ ਐਮਐਲਏ ਬਣਾਇਆ, ਤਿੰਨ ਵਾਰੀ ਐਮਪੀ ਬਣਾਇਆ, ਹੁਣ ਵੀ ਸਿਟਿੰਗ ਐਮਪੀ ਹੈ। ਮੈਂ ਹੈਰਾਨ ਹਾਂ, ਅੱਜ ਹੀ ਕੋਈ ਵੋਟ ਲਾ ਲਓ ਯਾਰ, ਬਸ ਕਰੋ ਹੁਣ ਤਾਂ। ਹੁਣ ਤਾਂ ਤੁਹਾਨੂੰ ਰੱਬ ਨੇ ਤਾਕਤ ਬਖਸ਼ਤੀ, ਪੰਜ ਕਰੋੜ ਰੁਪਈਆ ਤੁਹਾਡੇ ਸਾਲ ਦਾ ਤੁਹਾਨੂੰ ਮਿਲਦਾ, ਇੱਕ ਸਾਲ 'ਚ ਤੁਹਾਨੂੰ ਪੰਜ ਕਰੋੜ ਰੁਪਈਆ ਹੈ। ਹੁਣ ਹੀ ਕਹਿਣ ਜੋਗੇ ਹੋ ਜਾਓ ਵੀ ਅਸੀਂ ਪਿੰਡ 'ਚ ਆਪਦੇ ਆ ਦਿੱਤੇ। ਵੇਖ ਕੇ ਵੀ ਬੰਦਾ ਰੰਗ, ਉਹ ਕਹਿੰਦੇ ਨਾ ਵੀ ਇੱਕ ਦੂਜੇ ਖਰਬੂਜੇ ਨੂੰ ਖਰਬੂਜਾ ਵੇਖ ਕੇ ਰੰਗ ਫੜ ਲੈਂਦਾ ਹੈ, ਤਾਂ ਮੈਨੂੰ ਲੱਗਦਾ ਹਾਲੇ ਵੀ ਇਸ ਕੰਮ 'ਚ ਨਹੀਂ ਆਏ। ਸੋ ਮੇਰੀ ਤਾਂ ਉਹਨਾਂ ਨੂੰ ਬੇਨਤੀ ਹੈ ਐਮਪੀ ਸਾਹਿਬ ਨੂੰ ਵੀ ਤਰਸ ਦੇ ਆਧਾਰ ਤੇ ਵੀ ਪਿੰਡ ਨੂੰ ਵੇਖ ਲਓ ਵੀ ਜਿਹੜੀ ਪਿੰਡ ਦੀ ਜ਼ਰੂਰਤ ਹੈ ਉਹ ਹੀ ਪੂਰੀ ਕਰ ਲਓ।